ਸੱਚੇ ਪਾਤਸ਼ਾਹ ਜੀ ਨੇ ਸਮਾਪਤੀ ਉਪਰੰਤ ਹੁਕਮ ਬਖਸ਼ਿਸ਼ ਕੀਤਾ ਹੈ, ਸੋ ਆਪ ਸਭ ਸੰਗਤਾਂ ਨੇ ਸਰਵਣ ਕੀਤਾ ਹੈ। ਸੱਚੇ ਪਾਤਸ਼ਾਹ ਜੀ ਕੀ ਉਪਦੇਸ਼ ਬਖਸ਼ਦੇ ਹਨ, ਥੋੜੇ ਹੀ ਸਮੇਂ ਦੇ ਵਿੱਚ ਸਮਝਣ ਦਾ ਯਤਨ ਕਰਨਾ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਕਿਨਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਿਨਕਾ ਮਾਤਰ ਹਿਰਦੇ ਦੇ ਵਿੱਚ ਵਸ ਗਿਆ ਤੇ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਆਨੰਦ ਬਣ ਜਾਂਦਾ ਹੈ। ਆਇਆ ਸਫਲ ਤਾਹੂ ਕਾ ਗਣੀਐ। ਸੰਗਤ ਦੀ ਹਾਜ਼ਰੀ ਤੇ ਮਨੁੱਖਾ ਜਨਮ ਸੰਸਾਰ ਦੇ ਵਿੱਚ ਵਿਚਰਦਿਆਂ ਇਹ ਸਫਲਾ ਹੋ ਜਾਂਦਾ ਹੈ ਜੇ ਕਿਣਕਾ ਮਾਤਰ ਵੀ ਹਿਰਦੇ ਦੇ ਵਿੱਚ ਵਸ ਜਾਏ। ਤੇ ਵਸਾਉਣਾ ਕਰਨਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਉਪਦੇਸ਼ ਬਖਸ਼ਦੇ ਹਨ। ਸਭ ਤੋਂ ਪਹਿਲਾਂ ਰਹਾਉ ਵਾਲੀ ਪੰਕਤੀ ਜੋ ਹੈ ਨਾ, ਇਹ ਵਿਦਵਾਨਾਂ ਨੇ ਧੁਰਾ ਮੰਨਿਆ ਹੈ ਕਿ ਰਹਾਉ ਵਾਲੀ ਪੰਕਤੀ ਹੈ ਜੋ ਇਸ ਦੇ ਅਰਥ ਸਪਸ਼ਟ ਹੋ ਜਾਣ, ਹਿਰਦੇ ਦੇ ਵਿੱਚ ਵਸ ਜਾਣ, ਸਾਰੇ ਸ਼ਬਦ ਦੇ ਅਰਥ ਸਮਝਣ ਦੇ ਵਿੱਚ ਸੁਖੈਨ ਹੋ ਜਾਂਦਾ ਹੈ। ਤੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਸੰਤੋ ਹਰ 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 ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੇ ਨਾਲ ਕਿਵੇਂ ਘੋ ਕਰਕੇ ਬੇਨਤੀ ਕਰਦੇ ਹਨ। ਜਿਸ ਤਰ੍ਹਾਂ ਸਤਿਗੁਰਾਂ ਜੀਆਂ ਦਾ ਫਰਮਾਨ ਹੈ ਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਉਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਇਕੱਤਰ ਹੋ ਕਰਕੇ ਨਾ ਬੈਠਣਾ ਹੈ ਤੇ ਕੀ ਕਰਨਾ ਕੀ ਹੈ, ਹਾਜ਼ਰੀ ਭਰਨੀ ਹੈ, ਲਾਹਾ ਲੈਣਾ ਹੈ, ਆਨੰਦ ਪ੍ਰਾਪਤ ਕਰਨਾ ਹੈ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਇਹ ਲਾਹਾ ਪ੍ਰਾਪਤ ਕਰਨਾ ਹੈ। ਹੇ ਸੰਤੋ ਗੁਰਮੁਖੋ ਪਿਆਰਿਓ, ਲਾਹਾ ਮਿਲਿਆ ਹੈ ਸੰਗਤ ਦਾ ਆਨੰਦ ਲੈਣ ਵਾਸਤੇ। ਹੋਰ ਕਿਸੇ ਵੀ ਜੋਨ ਦੇ ਵਿੱਚ ਸੰਗਤ ਦਾ ਆਨੰਦ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਹੋਰ ਕੋਈ ਜਾਨਵਰ ਆ ਜਾਏਗਾ ਸੰਗਤ ਦੇ ਵਿੱਚ ਤੇ ਆਪਾਂ ਭਜਾ ਦੇਣਾ ਹੈ ਕਿ ਤੇਰਾ ਕੋਈ ਕੰਮ ਨਹੀਂ ਹੈ। ਮਨੁੱਖਾ ਜਨਮ ਪ੍ਰਾਪਤ ਹੋਇਆ ਹੈ ਕਿ ਕੰਮ ਕਾਜ ਕਰਦਿਆਂ, ਸੰਸਾਰ ਦੇ ਵਿੱਚ ਵਿਚਰਦਿਆਂ, ਧਰਮ ਦੀ ਕਿਰਤ ਵਿਰਤ ਕਰਦਿਆਂ ਕੀ ਕਰਨਾ ਹੈ, ਨਾਮ ਬਾਣੀ ਜਪਣਾ ਹੈ। ਜਿੰਨਾ ਵੀ ਹੋ ਸਕੇ ਅੰਮ੍ਰਿਤ ਵੇਲਾ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ ਹੈ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅੰਮ੍ਰਿਤ ਵੇਲਾ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ ਹੈ, ਉਹ ਅਸੀਂ ਉੱਠਦੇ ਨਹੀਂ, ਸੌਂ ਕੇ ਖਰਾਬ ਕਰ ਦਿੰਦੇ ਹਾਂ। ਉਦੋਂ ਉੱਠਣ ਦਾ ਟਾਈਮ ਹੁੰਦਾ ਹੈ, ਉਦੋਂ ਜੀਵ ਜ਼ਿਆਦਾ ਸੌਂਦਾ ਹੈ। ਕਹਿੰਦਾ ਸਾਰੀ ਰਾਤ ਤੇ ਨੀਂਦ ਨਹੀਂ ਆਈ, ਹੁਣ ਸੌਣ ਦਾ ਕੰਮ ਬਣਿਆ, ਤੂੰ ਆਣ ਕੇ ਠਾ ਦਿੱਤਾ ਹੈ। ਜੇ ਗਰਮੀਆਂ ਹੈ ਤੇ ਏਸੀ ਸੋਲਾਂ ਅਠਾਰਾਂ ਤੇ ਕਰ ਲੈਂਦਾ, ਕਹਿੰਦਾ ਹੁਣ ਆਨੰਦ ਜਿਹਾ ਹੀ ਬਣਿਆ। ਤੇ ਜੇ ਸਿਆਲ ਹੈ ਤੇ ਬਿਸਤਰਾ ਨਹੀਂ ਛੱਡਦਾ। ਤੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਤੀਸਰੇ ਪਾਤਸ਼ਾਹ ਮਹਾਰਾਜ ਆਖਣ ਲੱਗੇ, ਸਤਿਗੁਰ ਕਾ ਜੋ ਸਿੱਖ ਆਖਾਏ। ਕਹਿੰਦੇ ਜੋ ਵੀ ਕਹਿੰਦਾ ਹੈ ਨਾ ਕਿ ਮੈਂ ਸਿੱਖ ਹਾਂ ਤੇ ਸਿੱਖਾਂ ਦੇ ਘਰ ਦਾ ਉਸ ਦਾ ਜਨਮ ਹੈ। ਦੇਖੋ ਕਿੱਡੇ ਵੱਡੇ ਨੇ ਕਿ ਸਾਡਾ ਜਨਮ ਸਿੱਖਾਂ ਦੇ ਘਰ ਦਾ ਹੈ, ਤੇ ਜੇ ਨਾ ਕਿਤੇ ਲਿਖਾਉਣਾ ਪਵੇ ਤੇ ਉਹ ਤਾਂ ਭਾਵੇਂ ਕੁਛ ਨਾ ਹੋਵੇ, ਕੁਚਰ ਮੁਚਰ ਹੋਵੇ ਤੇ ਕਹੇਗਾ ਸਿੰਘ। ਕੀ ਨਾਂ ਹੈ ਗੁਰਮੁਖਾ? ਫਲਾਣਾ ਸਿੰਘ। ਤੇ ਸੱਚੇ ਪਾਤਸ਼ਾਹ ਆਖਣ ਲੱਗੇ, ਸਿੱਖਾਂ ਦੇ ਘਰ ਦਾ ਤੇਰਾ ਜਨਮ ਹੈ, ਸਿੰਘ ਤੇਰੇ ਨਾਮ ਦੇ ਪਿੱਛੇ ਲੱਗਦਾ ਹੈ, ਤੇ ਕੀ ਕਰ? ਸਤਿਗੁਰ ਕਾ ਜੋ ਸਿੱਖ ਆਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਕਹਿੰਦੇ ਅੰਮ੍ਰਿਤ ਵੇਲੇ ਉੱਠ ਜਾ, ਫਿਰ ਬਿਸਤਰਾ ਤਿਆਗ ਦੇ, ਪਰੇ ਕਰ ਦੇ, ਫਿਰ ਉੱਠਣਾ ਪਏਗਾ। ਕਈਆਂ ਗੁਰਮੁਖਾਂ ਨੇ ਅਲਾਰਮ ਲਾਇਆ ਹੁੰਦਾ ਹੈ ਨਾ, ਤੇ ਸਿਰਹਾਣੇ ਰੱਖਿਆ ਹੁੰਦਾ, ਤੇ ਉਹ ਜਦੋਂ ਅਲਾਰਮ ਵੱਜਦਾ ਉਹ ਸੁੱਤੇ ਜਾਗਦੇ ਜੇ ਅੱਧ ਵਿਚਾਰੇ ਜੇ ਹੋਏ, ਉਹ ਉਸ ਤਰ੍ਹਾਂ ਹੀ ਅਲਾਰਮ ਬੰਦ ਕਰ ਦਿੰਦੇ ਨੇ, ਫਿਰ ਸੁੱਤੇ ਰਹਿੰਦੇ ਨੇ। ਤੇ ਉਹ ਅਲਾਰਮ ਦਾ ਕੀ ਫਾਇਦਾ? ਅਲਾਰਮ ਹੈ ਥੋੜਾ ਸਾਈਡ ਤੇ, ਉੱਠ ਕੇ ਬੰਦ ਕਰਨਾ ਪਵੇ, ਤੇ ਜਦੋਂ ਉੱਠ ਗਿਆ ਫਿਰ ਚੜ੍ਹਦੀ ਕਲਾ, ਫਿਰ ਉੱਠ ਹੀ ਪਿਆ, ਫਿਰ ਦੁਬਾਰਾ ਸੌਣ ਦੀ ਲੋੜ ਹੀ ਨਹੀਂ। ਤੇ ਸੱਚੇ ਪਾਤਸ਼ਾਹ ਆਖਣ ਲੱਗੇ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਅੰਮ੍ਰਿਤ ਵੇਲੇ ਉੱਠਣਾ ਹੈ, ਭਲਕ ਅੰਮ੍ਰਿਤ ਵੇਲੇ ਨੂੰ ਕਿਹਾ ਹੈ। ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ। ਆਖਣ ਲੱਗੇ ਉਦਮ ਕਰਕੇ ਉੱਠ ਪਵੇ, ਆਲਸ ਨੂੰ ਤਿਆਗ ਦੇਵੇ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੇ। ਇੱਥੇ ਹੁਣ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਕਈ ਗੁਰਮੁਖ ਪਿਆਰੇ ਸਮਝ ਲੈਂਦੇ ਨੇ ਕਿ ਅੰਮ੍ਰਿਤਸਰ ਸਾਹਿਬ ਜਾ ਕੇ ਇਸ਼ਨਾਨ ਕਰਨਾ ਹੈ। ਹਾਂ, ਜਦੋਂ ਕਿਤੇ ਜਾਓ ਦਰਸ਼ਨ ਦਿਦਾਰੇ ਕਰਨ ਉੱਥੇ ਵੀ ਕਰੋ, ਪਰ ਇੱਥੇ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਸਰ ਨਹਾਵੇ ਤੋਂ ਕਿਹਾ ਹੈ ਕਿ ਜਲ ਦੇ ਨਾਲ ਇਸ਼ਨਾਨ ਕਰਕੇ ਨਾ ਤੇ ਗੁਰਬਾਣੀ ਪੜ੍ਹਨੀ ਹੈ, ਮਨ ਨੂੰ ਚੁੱਭੀਆਂ ਲਵਾਉਣੀਆਂ ਨੇ, ਗੁਰਬਾਣੀ ਪੜ੍ਹ ਕੇ ਲਾਹਾ ਪ੍ਰਾਪਤ ਕਰਨਾ ਹੈ, ਮਨ ਦੀਆਂ ਵੀ ਚੁੱਭੀਆਂ ਲਵਾਉਣੀਆਂ ਨੇ ਗੁਰਬਾਣੀ ਵਾਲੇ ਸਰੋਵਰ ਦੇ ਵਿੱਚ। ਇਸ਼ਨਾਨ ਕਰੇ ਐ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਸਰ ਨਹਾਵੇ। ਫਿਰ ਅੱਗੇ ਦੇਖੋ ਕੀ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਕਹਿੰਦੇ ਫਿਰ ਦਿਨ ਚੜ੍ਹ ਜਾਏ ਨਾ, ਫਿਰ ਵੀ ਗੁਰਬਾਣੀ ਪੜ੍ਹੀ ਜਾਏ, ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਗੁਰਬਾਣੀ ਪੜ੍ਹੇ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੇ। ਜਿਸ ਪ੍ਰਕਾਰ ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਕਾਹੇ ਛੀਪੋ ਛਾਏ ਲੈ RAM ਨ ਲਾਭੋ ਚੀਤ। ਨਾਮਾ ਕਹੇ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਆਖਣ ਲੱਗੇ ਉਸ ਪ੍ਰਕਾਰ ਹੱਥਾਂ ਪੈਰਾਂ ਦੇ ਨਾਲ ਕੰਮਕਾਜ ਕਰਨੇ ਨੇ ਤੇ ਚਿੱਤ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਣਾ ਹੈ। ਤੇ ਸਾਡਾ ਤੇ ਭਾਈ ਮਨ ਹੀ ਨਹੀਂ ਲੱਗਦਾ, ਮਨ ਬੜਾ ਚੰਚਲ ਹੈ ਨਾ, ਇਹ ਲੱਗਦਾ ਨਹੀਂ ਹੈ। ਹੁਣ ਦੇਖੋ ਸੱਚੇ ਪਾਤਸ਼ਾਹ ਜੀ ਨੇ ਮਨ ਦੀ ਦਿਸ਼ਾ ਬਿਆਨ ਕੀਤੀ ਹੈ। ਕਿਹਾ ਹੈ ਕਿ ਇਹ ਜੋ ਮਨ ਹੈ ਨਾ, ਬਾਂਦਰ ਦੀ ਨਿਆਈ ਹੈ। ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਹੁਣ ਦੇਖੋ ਪ੍ਰਮਾਣ ਦਿੱਤਾ ਹੈ ਸੱਚੇ ਪਾਤਸ਼ਾਹ ਨੇ, ਮਰਕਟ ਮੁਸ਼ਟੀਆ ਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ। ਜੋ ਬਾਂਦਰਾਂ ਨੂੰ ਫੜਨ ਵਾਲੇ ਨੇ ਨਾ, ਜਾਨਵਰਾਂ ਨੂੰ ਫੜਨ ਵਾਲੇ, ਉਹ ਕੀ ਕਰਦੇ ਨੇ, ਇੱਕ ਛੋਟਾ ਜਿਹਾ ਕੁੱਜਾ ਲੈਂਦੇ ਨੇ ਤੇ ਧਰਤੀ ਦੇ ਵਿੱਚ ਦੱਬ ਦਿੰਦੇ ਨੇ ਚੰਗੀ ਤਰ੍ਹਾਂ, ਵਿੱਚ ਭੁੱਜੇ ਹੋਏ ਚਨੇ ਪਾ ਦਿੰਦੇ ਨੇ, ਛੋਲੇ ਭੁੱਜੇ ਹੋਏ ਪਾ ਦਿੰਦੇ ਨੇ। ਹੁਣ ਉਹ ਜੋ ਕੁੱਜਾ ਹੈ ਨਾ, ਉਸ ਦਾ ਮੂੰਹ ਭੀੜਾ ਹੈ। ਇਹ ਜਦੋਂ ਬਾਂਦਰ ਜਾਂਦਾ ਹੈ ਨਾ, ਮਰਕਟ ਮੁਸ਼ਟੀਆ ਅਨਾਜ ਕੀ ਮਨ ਬੌਰਾ ਰੇ, ਅਨਾਜ ਦੇ ਵਾਸਤੇ ਗਿਆ ਹੈ, ਲੀਨੀ ਹਾਥ ਪਸਾਰ। ਹੁਣ ਉਹ ਛੋਲਿਆਂ ਦੀ ਮੁੱਠ, ਚਨਿਆਂ ਦੀ ਮੁੱਠ ਭਰ ਲਈ ਤੇ ਹੱਥ ਫਸ ਗਿਆ। ਜੇ ਤੇ ਛੱਡ ਦਏ ਫਿਰ ਨਿਕਲ ਜਾਏ। ਹੁਣ ਲਾਲਚ ਹੈ ਮਨ ਦੇ ਵਿੱਚ, ਉਹ ਚਨੇ ਛੱਡਦਾ ਨਹੀਂ, ਲੀਨੀ ਹੱਥ ਪਸਾਰ ਫੜਿਆ ਹੋਇਆ। ਛੂਟਨ ਕੋ ਸਹਿਸਾ ਪਰਿਆ ਮਨ ਬੌਰਾ ਰੇ, ਓਨੇ ਚਿਰ ਨੂੰ ਸ਼ਿਕਾਰੀ ਸੁਚੇਤ ਹੁੰਦੇ ਨੇ, ਉਹ ਪਕੜ ਲੈਂਦੇ, ਆਣ ਕੇ ਫੜਿਆ ਜਾਂਦਾ। ਤੇ ਫਿਰ ਸੱਚੇ ਪਾਤਸ਼ਾਹ ਆਖਣ ਲੱਗੇ, ਨਾਚਿਓ ਘਰ ਘਰ ਬਾਰ। ਬਾਹਰ ਕਹਿੰਦੇ ਨੇ ਦਰਵਾਜ਼ੇ ਨੂੰ। ਕਹਿੰਦੇ ਫਿਰ ਤਮਾਸ਼ਾ ਦਿਖਾਇਆ ਜਾਂਦਾ ਹੈ ਮਦਾਰੀਆਂ ਨੂੰ, ਆਪਣੀ ਬੋਲੀ ਤੇ ਇਸ ਨੂੰ ਲਗਾਇਆ ਜਾਂਦਾ ਹੈ, ਫਿਰ ਉਹਨਾਂ ਦੇ ਕਾਬੂ ਆ ਜਾਂਦਾ ਹੈ। ਆਖਣ ਲੱਗੇ ਇਸ ਤਰ੍ਹਾਂ ਇਹ ਜੋ ਮਨ ਹੈ ਨਾ, ਇਹ ਚੰਚਲ ਹੈ, ਇਹ ਵਸ ਨਹੀਂ ਆਉਂਦਾ, ਇਹ ਅੰਮ੍ਰਿਤ ਵੇਲੇ ਵੀ ਉੱਠਦਾ ਨਹੀਂ, ਇਹ ਇਸ਼ਨਾਨ ਪਾਣ ਵੀ ਨਹੀਂ ਕਰਦਾ, ਸੰਗਤ ਦੀ ਹਾਜ਼ਰੀ ਵੀ ਨਹੀਂ ਭਰਦਾ। ਹਾਂ, ਹੁਣ ਮੋਬਾਈਲ ਤੇ ਹੀ ਸਾਰਾ ਸਮਾਂ ਖਰਾਬ ਕਰੀ ਜਾ ਰਿਹਾ ਹੈ, ਹਰੇਕ ਬੰਦਾ ਮੋਬਾਈਲ ਤੇ ਹੀ ਸਮਾਂ ਖਰਾਬ ਕਰੀ ਜਾ ਰਿਹਾ। ਇੱਕ ਦੋ ਘੰਟੇ ਤੇ ਹਰੇਕ ਬੰਦਾ ਮੋਬਾਈਲ ਯੂਜ਼ ਕਰਦਾ ਹੈ, ਜ਼ਿਆਦਾ ਕਰ ਲਏ ਤੇ ਵੱਖਰੀ ਗੱਲ ਹੈ, ਨਹੀਂ ਤੇ ਇੱਕ ਦੋ ਘੰਟੇ ਤੇ ਹਰੇਕ ਬੰਦਾ ਬੱਚਿਆਂ ਤੱਕ, ਬਜ਼ੁਰਗਾਂ ਤੱਕ ਤੇ ਸਮਾਂ ਖਰਾਬ ਹੀ ਹੈ। ਤੇ ਜੇ ਵਾਹਿਗੁਰੂ ਦਾ ਸਿਮਰਨ ਕਰ ਲਏ ਤੇ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਕਿਨਕਾ ਮਾਤਰ ਵੀ ਹਿਰਦੇ ਦੇ ਵਿੱਚ ਵਸ ਗਿਆ ਤੇ ਗੱਲ ਬਣ ਜਾਏਗੀ। ਤੇ ਸੱਚੇ ਪਾਤਸ਼ਾਹ ਜੀ ਦਾ ਪ੍ਰਮਾਣ ਜੋ ਆਪ ਜੀ ਨੇ ਸੁਣਿਆ ਹੈ, ਸ਼ਰਵਣ ਕੀਤਾ ਹੈ ਕਿ ਮਨ ਹੈ ਨਾ ਜੋ, ਇਹ ਚੰਚਲ ਹੈ। ਜਿਸ ਤਰ੍ਹਾਂ ਬਾਂਦਰ ਫੜਿਆ ਜਾਂਦਾ ਹੈ ਨਾ, ਉਸ ਪ੍ਰਕਾਰ ਇਹ ਜੋ ਮਨ ਹੈ ਜਦੋਂ ਕਾਬੂ ਆਉਂਦਾ ਹੈ ਨਾ, ਫਿਰ ਇਸ ਨੂੰ ਚੇਤਾ ਆਉਂਦਾ ਹੈ। ਹੁਣ ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ, ਕਹੋ ਕਬੀਰ ਤਬ ਹੀ ਨਰ ਜਾਗੈ। ਕਹਿੰਦੇ ਇਹਦੀ ਜਾਗ ਪਤਾ ਕਦੋਂ ਖੁੱਲਦੀ ਹੈ? ਇਹ ਸੁੱਤਾ ਪਿਆ, ਇਹ ਮਨੁੱਖ ਸੁੱਤਾ ਪਿਆ, ਗੂੜੀ ਨੀਂਦੇ ਸੁੱਤਾ ਹੈ, ਕੋਈ ਚੇਤਾ ਨਹੀਂ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਹਾਜ਼ਰੀ ਭਰਨ ਦਾ, ਕੋਈ ਚੇਤਾ ਨਹੀਂ, ਸੁੱਤਾ ਪਿਆ। ਕਹੋ ਕਬੀਰ ਤਬ ਹੀ ਨਰ ਜਾਗੈ, ਕਦੋਂ ਜਾਗੇਗਾ? ਜਮ ਕਾ ਡੰਡ ਮੂੰਡ ਮੈਂ ਲਾਗੇ। ਕਹਿੰਦੇ ਫਿਰ ਜਦੋਂ ਜਮਾਂ ਦਾ ਕਾਲ ਰੂਪੀ ਡੰਡਾ ਸਿਰ ਦੇ ਵਿੱਚ ਵੱਜਣਾ ਹੈ ਨਾ, ਫਿਰ ਜਾਗ ਖੁੱਲਣੀ ਹੈ। ਕਿਆ ਤੂੰ ਸੋਇਆ ਜਾਗ ਇਆਨਾ, ਕਹਿੰਦੇ ਸੁੱਤਾ ਪਿਆ ਹੈ, ਹੇ ਇਆਣੇ ਪੁਰਖ ਜਾਗ ਲੈਣਾ ਕਰ, ਫਿਰ ਤੇਰੀ ਗੱਲ ਬਣੇਗੀ। ਜਿੰਨਾ ਚਿਰ ਜਾਗਦਾ ਨਹੀਂ, ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ, ਓਨਾ ਚਿਰ ਭਾਈ ਗੱਲ ਨਹੀਂ ਬਣੇਗੀ। ਸੇਵਾ ਸਿਮਰਨ ਹੈ ਨਾ ਜੋ, ਇਹ ਅਤਿਅੰਤ ਜ਼ਰੂਰੀ ਹੈ। ਜਿਸ ਤਰ੍ਹਾਂ ਭੋਜਨ ਛਕਣਾ ਜ਼ਰੂਰੀ ਹੈ, ਸੁੰਦਰ ਬਸਤਰ ਪਹਿਨਣੇ ਜ਼ਰੂਰੀ ਨੇ, ਉਸੇ ਹੀ ਪ੍ਰਕਾਰ ਰੂਹ ਦੀ ਖੁਰਾਕ ਹੈ ਨਾਮ ਬਾਣੀ ਸਿਮਰਨ, ਇਹ ਜ਼ਰੂਰੀ ਹੈ। ਉਹ ਅਸੀਂ ਦੇ ਨਹੀਂ ਰਹੇ। ਬਚਨ ਚੇਤੇ ਆ ਗਿਆ ਹੈ ਛੇਵੇਂ ਪਾਤਸ਼ਾਹ ਜੀ ਦਾ, ਪਿੰਡ ਲਧਾਏ ਕੇ ਹੈ। ਅੱਗੇ ਪਹਿਲਾਂ ਡਿਸਟ੍ਰਿਕਟ ਫਿਰੋਜ਼ਪੁਰ 'ਚ ਸੀ, ਹੁਣ ਮੋਗੇ 'ਚ ਹੈ। ਲਧਾਏ ਕੇ ਪਿੰਡ ਸੱਚੇ ਪਾਤਸ਼ਾਹ ਜੀ ਜਾ ਰਹੇ ਨੇ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨਾਲ ਨੇ, ਹੋਰ ਪਤਵੰਤੇ ਗੁਰਮੁਖ ਪਿਆਰੇ ਗੁਰਸਿੱਖ ਨਾਲ ਨੇ। ਇੱਕ ਸੱਪ ਆ ਰਿਹਾ ਹੈ, ਬਹੁਤ ਵੱਡੇ ਆਕਾਰ ਦਾ, ਅੱਗੋਂ ਸੱਪ ਆ ਰਿਹਾ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਘੋੜੇ ਤੋਂ ਉਤਰ ਗਏ, ਖੜੋ ਗਏ। ਤੇ ਸਿੱਖ ਕਹਿਣ ਲੱਗੇ, ਸੱਚੇ ਪਾਤਸ਼ਾਹ ਪਾਸੇ ਕਰ ਦਈਏ ਸੱਪ ਨੂੰ। ਤੇ ਸੱਚੇ ਪਾਤਸ਼ਾਹ ਆਖਣ ਲੱਗੇ, ਆਉਣ ਦਿਓ। ਕਹਿੰਦੇ ਜੀ ਠੀਕ ਹੈ। ਹੁਣ ਜਦੋਂ ਸੱਪ ਲਾਗੇ ਆਇਆ ਹੈ ਨਾ, ਤੇ ਸੱਚੇ ਪਾਤਸ਼ਾਹ ਜੀ ਨੇ ਸੱਜੇ ਪੈਰ ਦਾ ਗੂਠਾ ਛੁਹਾਇਆ ਹੈ ਸੱਪ ਨੂੰ, ਉਸ ਦੀ ਦੇਹ ਫੁੱਟ ਗਈ ਹੈ, ਇੱਕਦਮ ਚਿੱਟਾ ਚਾਨਣ ਹੋਇਆ ਹੈ। ਉਹਦੀ ਰੂਹ ਹੱਥ ਜੋੜ ਕੇ ਖੜੋ ਗਈ, ਹਾਜ਼ਰ ਹੋ ਗਈ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ। ਹੁਣ ਤੁਰਿਆ ਨਹੀਂ ਸੀ ਜਾ ਰਿਹਾ ਉਸ ਸੱਪ ਦੇ ਕੋਲੋਂ, ਚੱਲਿਆ ਨਹੀਂ ਸੀ ਜਾ ਰਿਹਾ। ਦੇਹ ਬਹੁਤ ਵੱਡੀ ਸੀ ਤੇ ਕੀੜੇ ਪਏ ਹੋਏ ਸਨ, ਬਹੁਤ ਜ਼ਿਆਦਾ ਵਿਆਕੁਲ ਸੀ, ਦੁਖੀ ਸੀ। ਹੇ ਸੱਚੇ ਪਾਤਸ਼ਾਹ, ਆਪ ਜੀ ਨੇ ਕਿਰਪਾ ਕੀਤੀ ਹੈ, ਮੇਰਾ ਛੁਟਕਾਰਾ ਕੀਤਾ ਹੈ, ਮਹਾਰਾਜ ਬੜੀ ਕਿਰਪਾ ਕੀਤੀ ਹੈ ਆਪ ਜੀ ਨੇ। ਤੇ ਸਿੱਖ ਕਹਿਣ ਲੱਗੇ, ਸੱਚੇ ਪਾਤਸ਼ਾਹ ਇਹ ਕੀ ਕੌਤਕ ਹੈ, ਸਮਝ ਨਹੀਂ ਆਈ। ਸੱਚੇ ਪਾਤਸ਼ਾਹ ਕਹਿਣ ਲੱਗੇ, ਇਹ ਆਪੇ ਹੀ ਦੱਸੇਗਾ। ਹੁਣ ਉਸ ਦੀ ਰੂਹ ਨੇ ਬਿਆਨ ਕੀਤਾ ਹੈ, ਦੱਸਣਾ ਕੀਤਾ ਹੈ। ਕਹਿਣ ਲੱਗਾ, ਸੱਚੇ ਪਾਤਸ਼ਾਹ ਮੇਰਾ ਤੋਰਾ ਸਿੱਕਾ ਚੰਗਾ ਚੱਲਦਾ ਸੀ, ਮੇਰੇ ਕੋਲ ਨਾਮ ਬਾਣੀ ਨਹੀਂ ਸੀ, ਸੰਗਤ ਮੇਰੇ ਕੋਲ ਆਉਂਦੀ ਸੀ, ਪੂਜਾ ਪ੍ਰਤਿਸ਼ਠਾ ਮੈਂ ਲੈਂਦਾ ਸੀ, ਧਨ ਮੈਂ ਖਾਂਦਾ ਸੀ, ਨਿਤਨੇਮ ਕੋਈ ਨਹੀਂ ਸੀ। ਤੇ ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਸੀ ਕਿ ਮੈਨੂੰ ਮਾਇਆ ਦਿਓ, ਪੂਜਾ ਪ੍ਰਤਿਸ਼ਠਾ ਦਿਓ, ਮੈਂ ਤੁਹਾਡਾ ਉਧਾਰ ਕਰਾਂਗਾ। ਤੇ ਸੱਚੇ ਪਾਤਸ਼ਾਹ ਉਧਾਰ ਕਰਨ ਜੋਗਾ ਤੇ ਮੈਂ ਹੈ ਨਹੀਂ ਸਾਂ, ਮੇਰਾ ਤੇ ਆਪਣਾ ਹੀ ਨਹੀਂ ਹੋਇਆ ਤੇ ਕਿਸੇ ਦਾ ਮੈਂ ਕੀ ਕਰਨਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਉਹ ਫਿਰ ਜਿੰਨੇ ਮੇਰੇ ਚੇਲੇ ਬਾਲਕੇ ਸਨ ਉਹ ਸਾਰੇ ਮੇਰਾ ਮਾਸ ਖਾ ਰਹੇ ਸਨ, ਉਸ ਦੇ ਬਜਾਏ ਹਿਸਾਬ ਬਰਾਬਰ ਕਰ ਰਹੇ ਸਨ।
ਉਹ ਜਦੋਂ ਡੈਥ ਹੁੰਦੀ ਸੀ ਉਹਨਾਂ ਦੀ, ਉਹ ਮੇਰਾ ਧਿਆਨ ਧਰਦੇ ਸੀ, ਉਹ ਫਿਰ ਮੇਰੇ 'ਚ ਆ ਜਾਂਦੇ ਸੀ। ਇਸ ਕਰਕੇ ਮਹਾਰਾਜ ਮੈਂ ਪੂਰਾ ਨਹੀਂ ਸੀ ਨਾ, ਅਧੂਰਾ ਸੀ, ਇਸ ਕਰਕੇ ਉਹ ਮੈਨੂੰ ਬਹੁਤ ਖਰਾਬ ਕਰ ਰਹੇ ਸਨ। ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕੀਤੀ ਹੈ, ਮੇਰਾ ਛੁਟਕਾਰਾ ਕੀਤਾ ਹੈ। ਤੇ ਸੱਚੇ ਪਾਤਸ਼ਾਹ ਜੀ ਨੇ ਉਹਦੀ ਰੂਹ ਨੂੰ ਮੁਕਤ ਕੀਤਾ ਹੈ, ਬਿਬਾਨ ਲੈਣ ਦਾ ਵਾਸਤੇ ਆਏ, ਸੱਚਖੰਡ ਜਾਣਾ ਕੀਤਾ ਰੂਹ ਨੇ, ਸੱਚੇ ਪਾਤਸ਼ਾਹ ਜੀ ਨੇ ਉਧਾਰ ਕੀਤਾ ਹੈ। ਲਧਾਏ ਕੇ ਨਗਰ ਹੈ ਤੇ ਆਪ ਜੀ ਕਿਤੇ ਜਾਓ ਆਓ ਤੇ ਦਰਸ਼ਨ ਜ਼ਰੂਰ ਕਰਕੇ ਆਇਆ ਜੇ, ਦਾਸ ਨੇ ਕੀਤੇ ਨੇ। ਪਹਿਲਾਂ ਫਿਰੋਜ਼ਪੁਰ 'ਚ ਸੀ, ਹੁਣ ਮੋਗੇ 'ਚ ਹੈ। ਸੋ ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧ। ਜਿਸ ਨੂੰ ਆਰਾਧ ਦੇ ਕਰਕੇ, ਨਾਮ ਬਾਣੀ ਦਾ ਕਰਕੇ ਸਾਰੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ, ਸਭ ਕੁਝ ਪ੍ਰਾਪਤ ਹੁੰਦਾ ਹੈ ਨਾ, ਉਸ ਦਾ ਚੇਤਨ ਕਰਨਾ ਕਰ। ਤੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਤੁਲਸੀਦਾਸ ਜੀ ਲਿਖਦੇ ਨੇ, ਤੁਲਸੀ ਪੂਰਬ ਪਾਪ ਤੇ, ਕਹਿੰਦੇ ਬੰਦੇ ਨੇ ਪਿਛਲੇ ਜਨਮਾਂ ਦੇ ਪਾਪ ਕੀਤੇ ਹੋਣ ਨਾ, ਉਹ ਸੰਗਤ ਦੇ ਵਿੱਚ ਨਹੀਂ ਆਉਂਦਾ। ਵਰਤਾਓ ਦੇ ਵਰਤਾਈ ਚੱਲੋ ਕੋਈ ਨਹੀਂ, ਤੇ ਉਹ ਸੰਗਤ ਦੇ ਵਿੱਚ ਆਉਂਦਾ ਹੀ ਨਹੀਂ। ਜੇ ਤੁਹਾਡੇ ਕਿਆਂ ਸਾਡੇ ਕਿਆਂ ਆ ਵੀ ਜਾਵੇ, ਆਖਿਆਂ ਵੇਖਿਆਂ, ਤੁਲਸੀ ਪੂਰਬ ਪਾਪ ਤੇ ਹਰ ਜਸ ਸੁਣਿਓ ਨਾ ਜਾਈ, ਹਰੀ ਦਾ ਜਸ ਨਹੀਂ ਸੁਣ ਸਕਦਾ। ਤੇ ਜੇ ਤੁਹਾਡੇ ਆਖਿਆਂ ਸਾਡੇ ਆਖਿਆਂ ਆ ਗਿਆ, ਤੇ ਹੁਣ ਤੁਲਸੀਦਾਸ ਜੀ ਕਹਿਣ ਲੱਗੇ, ਕਹਿ ਊਂਘੈ ਕਹਿ ਲਰ ਪਰੈ ਕਹਿ ਘਰ ਕੋ ਉੱਠ ਜਾਈ। ਕਹਿੰਦੇ ਜਾਂ ਤੇ ਉਹ ਢੋ ਲਾ ਕੇ ਸੌਂ ਜਾਏਗਾ। ਕਈਆਂ ਨੂੰ ਪਤਾ ਹੀ ਨਹੀਂ ਜੇ ਹੁੰਦਾ, ਜਦੋਂ ਪ੍ਰਸ਼ਾਦ ਵਰਤਾਉਂਦੇ ਸਨ ਸਿੰਘ, ਗੁਰਮੁਖੋ ਪ੍ਰਸ਼ਾਦ ਲਓ ਵਾਹਿਗੁਰੂ ਜੀ, ਫਿਰ ਉਹ ਉੱਠਦੇ ਸੁੱਤੇ ਹੁੰਦੇ, ਪਤਾ ਹੀ ਨਹੀਂ ਕੀ ਹੋਇਆ, ਕੀ ਸੁਣਿਆ, ਕੀ ਸੁਣਾਇਆ, ਕੋਈ ਪਤਾ ਨਹੀਂ। ਤੇ ਆਖਣ ਲੱਗੇ ਜੇ ਮਨਮੁਖ ਦੀ ਨਿਸ਼ਾਨੀ ਹੈ ਨਾ, ਕਹਿਣ ਲੱਗੇ ਜੇ ਇਹ ਵੀ ਕੰਮ ਨਾ ਕਰੇ, ਕਹਿ ਊਂਘੈ ਕਹਿ ਲਰ ਪਰੈ, ਕਹਿੰਦੇ ਫਿਰ ਜੇ ਉਂਗਲਾ ਵੀ ਨਾ ਲਵੇ ਤੇ ਫਿਰ ਬਾਤਚੀਤ ਐਸੀ ਸ਼ੁਰੂ ਕਰੇਗਾ ਕਿ ਆਪ ਵੀ ਨਹੀਂ ਸੁਣਨਾ, ਹੋਰ ਵੀ ਦੋਵਾਂ ਚੌਹਾਂ ਨੂੰ ਸੁਣਨ ਨਹੀਂ ਦੇਣਾ, ਲਾਗੇ ਲੜਾਈ ਦਾ ਮਾਹੌਲ ਬਣਾ ਦੇਵੇਗਾ। ਕਹਿ ਊਂਘੈ ਕਹਿ ਲਰ ਪਰੈ ਕਹਿ ਘਰ ਕੋ ਉੱਠ ਜਾਈ। ਕਹਿੰਦੇ ਜੇ ਇਹ ਵੀ ਦੋ ਕੰਮ ਨਾ ਕਰੇ ਤੇ ਤੀਜਾ ਕੰਮ ਮਨਮੁਖ ਘਰ ਨੂੰ ਉੱਠ ਕੇ ਚਲਿਆ ਜਾਏਗਾ। ਇਹ ਮਨਮੁਖ ਦੀ ਨਿਸ਼ਾਨੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਤਿਸੇ ਆਰਾਧ ਸਭੋ ਕਿਛ ਪਾਈਏ। ਸੱਚੇ ਪਾਤਸ਼ਾਹ ਆਖਣ ਲੱਗੇ ਉਸ ਅਕਾਲ ਪੁਰਖ ਨੂੰ ਆਰਾਧਨ ਦਾ ਕਰਕੇ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਦੇਖੋ ਜਿਹਨੇ ਸਾਨੂੰ ਸਾਰਾ ਕੁਝ ਹੀ ਦਿੱਤਾ ਹੈ, ਸੁੰਦਰ ਸਰੀਰ ਦਿੱਤਾ ਹੈ ਤੇ ਸਬੂਤਾ ਦਿੱਤਾ ਹੈ। ਜਿਸ ਕਿਸੇ ਦਾ ਕੋਈ ਅੰਗ ਪੈਰ ਘੱਟ ਹੋਵੇ ਉਸ ਨੂੰ ਪੁੱਛੋ ਕਿੰਨੀ ਮੁਸ਼ਕਲ ਹੁੰਦੀ ਹੈ, ਤੇ ਅਸੀਂ ਉਸ ਦਾ ਚੇਤਨ ਹੀ ਨਹੀਂ ਕਰਦੇ, ਉਸ ਨੂੰ ਯਾਦ ਹੀ ਨਹੀਂ ਕਰਦੇ। ਕਿਸੇ ਨੇ ਕੋਈ ਲੈਂਜ ਪਵਾਇਆ ਹੋਵੇ ਨਾ, ਜਾਂ ਕੋਈ ਦੰਦ ਦਾੜ ਲਵਾਈ ਹੋਵੇ, ਇਹ ਬੇਲੋੜੀ ਉਸਤਤ ਕਰੀ ਜਾਂਦਾ ਡਾਕਟਰ ਦੀ ਜਿੱਥੇ ਬਹੇਗਾ। ਫਲਾਣਾ ਡਾਕਟਰ ਬੜਾ ਸਿਆਣਾ ਹੈ ਜੀ, ਮੈਂ ਲੈਂਜ ਪਵਾਇਆ ਉਹਦੇ ਕੋਲ, ਬੜੀ ਗੱਲ ਹੈ, ਬੜਾ ਸਿਆਣਾ ਹੈ। ਦੂਜਾ ਕਹੇਗਾ ਨਹੀਂ ਉਹ ਫਲਾਣਾ ਡਾਕਟਰ ਉਹਦੇ ਤੋਂ ਵੀ ਸਿਆਣਾ ਹੈ, ਮੈਂ ਦੰਦ ਲਵਾਏ ਨੇ, ਆਹਾ ਆਨੰਦ ਹੀ ਬਣੇ ਪਏ, ਜੋ ਕੁਝ ਮਰਜ਼ੀ ਛਕੀ ਜਾਓ। ਤੇ ਜਿੰਨੇ ਸਾਰਾ ਕੁਝ ਦਿੱਤਾ ਹੈ ਉਹਦੀ ਕੋਈ ਉਸਤਤ ਨਹੀਂ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਅਣਮੁੱਲਾ ਦਿੱਤਾ ਹੈ, ਸਾਰਾ ਕੁਛ ਓਰੀਜਨਲ ਦਿੱਤਾ ਹੈ, ਉਹਦੀ ਕੋਈ ਉਸਤਤ ਨਹੀਂ। ਸੋ ਭਾਈ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਆ ਜਾਏ ਉਸ ਅਕਾਲ ਪੁਰਖ ਵਾਹਿਗੁਰੂ ਦਾ ਚੇਤਨ ਕਰਨ ਦੀ, ਕਿਨਕਾ ਮਾਤਰ ਹਿਰਦੇ 'ਚ ਵਸਾਉਣ ਦੀ। ਜਦੋਂ ਵਸ ਗਿਆ, ਆਨੰਦ ਬਣ ਗਿਆ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਾ ਕਰਨੇ ਹਨ। ਸੱਚੇ ਪਾਤਸ਼ਾਹ ਕਿਰਪਾ ਕਰਨ, ਸੇਵਕ ਪਰਿਵਾਰ ਇਕੱਤਰ ਹੋ ਕਰਕੇ ਹਰ ਸਾਲ ਆਪਣੇ ਪਿਤਾ ਗਿਆਨੀ ਰਣਜੀਤ ਸਿੰਘ ਜੀ, ਬੜੀ ਮਾਲਕ ਦੀ ਕਿਰਪਾ ਦਇਆ ਸੀ ਉਹਨਾਂ ਤੇ, ਗੁਰਜ ਸੀ ਇਲਾਕੇ ਦੀ ਉਹਨਾਂ ਦੇ ਕੋਲ, ਇੰਨੇ ਵਿਦਵਾਨ ਕਿ ਜਿੰਨੀ ਸਿਫਤ ਸਲਾਹ ਕਰ ਲਓ ਓਨੀ ਥੋੜ੍ਹੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਹਰ ਸਾਲ ਸੇਵਕ ਪਰਿਵਾਰ ਇਕੱਤਰ ਹੋ ਕਰਕੇ ਬਰਸੀ ਸਮਾਗਮ ਮਨਾਉਣਾ ਕਰਦੇ ਨੇ। ਆਪ ਸਰਬੱਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹੈ। ਦਾਸ ਨੂੰ ਹੁਕਮ ਹੋਇਆ ਸੀ ਸਤਿਗੁਰੂ ਜੀ ਦੇ ਦਰਸ਼ਨ ਪਰਸ ਕਰਨ ਦਾ, ਸੋ ਕੁਝ ਕੁ ਸਮਾਂ ਹਾਜ਼ਰੀ ਭਰੀ ਹੈ। ਸਤਿਗੁਰੂ ਜੀ ਦੀ ਸਿਫਤ ਸਲਾਹ ਕਰਦਿਆਂ ਏਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਕਿਸੇ ਨੂੰ ਕੋਈ ਬਚਨ ਚੰਗਾ ਲੱਗਾ ਹੋਵੇ ਗੁਰੂ ਕਾ ਜਾਣ ਕੇ ਹਿਰਦੇ ਦੇ ਵਿੱਚ ਵਸਾ ਲੈਣਾ। ਕਿਸੇ ਨੂੰ ਕੋਈ ਨਾ ਚੰਗਾ ਲੱਗਾ ਹੋਵੇ, ਚੁਭਿਆ ਹੋਵੇ, ਉਹ ਦਾਸ ਦੀ ਝੋਲੀ ਪਾ ਦੇਣਾ ਜੀ। ਸੇਵਕ ਪਰਿਵਾਰ ਦੇ ਵੱਲੋਂ ਸਰਬੱਤ ਆਈਆਂ ਸੰਗਤਾਂ ਦਾ ਜੀਓ ਆਇਆਂ, ਜੋ ਆਪਣਾ ਕੀਮਤੀ ਸਮਾਂ ਕੱਢਦਿਆਂ ਹੋਇਆਂ ਸੇਵਕਾਂ ਦੇ ਗ੍ਰਹਿ ਵਿਖੇ ਪਹੁੰਚਣਾ ਕੀਤਾ ਹੈ। ਧੰਨਵਾਦ ਸਰਬੱਤ ਸੰਗਤ ਨੂੰ ਜੀਓ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਦੇਗ ਪ੍ਰਾਪਤ ਕਰਨ ਤੋਂ ਉਪਰੰਤ ਸਤਿਗੁਰੂ ਜੀਆਂ ਦਾ ਸਵਾਰਾ ਸਾਹਿਬ ਨਿੱਜੀ ਸਥਾਨ ਗੁਰਦੁਆਰਾ ਸਾਹਿਬ ਜੀ ਵਿਖੇ ਲੈ ਕੇ ਜਾਇਆ ਜਾਵੇਗਾ। ਉਪਰੰਤ ਗੁਰੂ ਕਾ ਲੰਗਰ ਤਿਆਰ ਹੈ, ਅਤੁੱਟ ਵਰਤੇਗਾ। ਸਰਬੱਤ ਮਾਈ ਭਾਈ ਨੇ ਛਕ ਕੇ ਜਾਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।